ਪੁਲਿਸ amritsar ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਉਹ ਬਸਟ ਕੀਤਾ ਹੈ।
ਬਾਵੇ ਭਾਜੀ ਆ ਬਾਵੇ।
ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ। ਇਹਦੇ ਚ ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਇੱਕੀ ਸੱਤ ਨੂੰ ਦਰਜ ਕੀਤੀ ਕਰਾਈ ਗਈ ਸੀ ਇੱਕ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ ਥਾਣਾ ਸਦਰ ਦੇ ਵਿੱਚ। ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀਗੀ ਬੈਂਕੁਏਟ ਹਾਲ ਦੀ, ਉਸ ਬੋਰਡ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ। ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ, ਬਾਹਰਲੇ ਪਾਸੇ ਆਊਟਸਕਰਟਸ ਆਫ ਸ਼ਹਿਰ ਦੇ ਬਾਹਰ।
Mobile idea okay.
ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਫਿਰੌਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਬਾਰ-ਬਾਰ ਉਹਨਾਂ ਨੂੰ ਫੋਰਨ ਨੰਬਰਸ ਤੋਂ ਅ, ਜਿਹੜੇ ਆ ਫੋਨ ਆ ਰਹੇ ਸੀਗੇ।
ਦਵਿੰਦਰ, ਤੇਰਾ ਚੱਲਦਾ ਨਹੀਂ ਮਾਈਕ, ਤੂੰ ਰੱਖ ਬੈਠਾ। ਮਾਈਕ ਥੋੜਾ ਥੱਲੇ ਕਰ ਲਾ ਯਾਰ ਦਵਿੰਦਰ।
ਐਫ ਆਈ ਆਰ ਦਰਜ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ। ਜਿਹੜੇ ਬੰਦਿਆਂ ਨੇ, ਜਿਹੜੇ ਦੋ ਮੁਲਜ਼ਮ ਸੀ ਜਿਨ੍ਹਾਂ ਨੇ ਫਾਇਰ ਕੀਤਾ ਸੀ, ਉਹ ਜਿਹੜਾ ਸਾਈਟ ਜਿੱਥੇ ਹੈਗੀ ਹੈ ਕੰਸਟਰਕਸ਼ਨ ਦੀ, ਅਮਨਦੀਪ ਸਿੰਘ ਤੇ ਸਿਮਰਤਪਾਲ। ਅਮਨਦੀਪ ਵਿਲੇਜ ਸੱਦੋਕੇ ਦਾ, ਦੋਨੇ ਇੱਕੋ ਪਿੰਡ ਦੇ ਆ, ਥਾਣਾ ਮਹਿਤਾ, amritsar ਰੂਰਲ। ਇਹਨਾਂ ਨੂੰ ਸਦਰ ਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਅਲੋਂਗ ਵਿਦ ਸੀ ਆਈ ਏ ਵਨ ਦੀ ਸਾਡੀ ਪਾਰਟੀ ਨਾਲ ਸੀ। ਦੂਜਾ ਹੈਗਾ ਸਿਮਰਤਪਾਲ ਸਨ of Sarabjit Singh, ਸੱਦੋਕੇ ਦਾ ਹੀ ਹੈ, ਥਾਣਾ ਮਹਿਤਾ, amritsar ਰੂਰਲ। ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ। ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ, Harpreet alias Happy son of Surjit Singh, Bhaini Mian Khan, district Gurdaspur, ਇਹ ਤੇ ਸਿਮਰਤਪਾਲ ਏਲੀਅਸ ਸਿਮਰਨ, ਮੰਗਲ ਸਿੰਘ ਦਾ ਬੇਟਾ, ਰਾਮਪੁਰੇ ਪਿੰਡ ਤੋਂ, ਪੀਐਸ ਘਰਿੰਡਾ, amritsar ਰੂਰਲ। ਇਹ ਦੋਨੋਂ ਜਿਹੜੇ ਆ, ਇਹ ਬਾਉਂਸਰ ਦਾ ਕੰਮ ਕਰ ਰਿਹਾ ਸੀ ਸਿਮਰਤਪਾਲ। ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟੋਰਸ਼ਨ ਜਿਹੜੀ ਹੈ ਐਕਟ ਹੈ, ਉਹਨੂੰ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਮਸ ਨੂੰ ਔਰ ਬਾਰ-ਬਾਰ ਉਹਦੀ ਆਬਜ਼ਰਵੇਸ਼ਨ ਕਰਕੇ ਤੇ ਸਾਰੀ ਇਨਫੋਰਮੇਸ਼ਨ ਕਾਲਰ ਨੂੰ ਦੇ ਰਹੇ ਸੀ।
ਉਹ ਲੱਗੀ ਆ।
ਕਾਲਰ ਜਿਹੜਾ ਹੈਗਾ ਉਹ ਬਾਹਰ ਬੈਠਾ ਸਪੇਨ ਸ਼ਾਇਦ ਹੈਗਾ, ਯੂਰਪ ਦੇ ਵਿੱਚ, ਸੁਖਦੇਵ ਸਿੰਘ।
ਅੱਗੇ ਚੱਲੇ ਚਲੋ ਫੜ ਕੇ ਰੱਖੋ ਨਾ ਚੰਗੀ ਤਰ੍ਹਾਂ।
ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਿਉਂਕਿ ਉਹਨੇ ਹੀ ਇਹ ਸਾਰੀਆਂ ਜਿਹੜੀਆਂ ਫਿਰੌਤੀ ਦੀਆਂ ਕਾਲਾਂ ਉੱਥੋਂ ਆਪ ਕੀਤੀਆਂ ਤੇ ਫਿਰੌਤੀਆਂ ਮੰਗੀਆਂ।
ਜਾ ਕੇ ਸ਼ੂਟ ਕਰ ਰਿਹਾ ਮੈਂ।
ਔਰ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਕਿ ਇੱਕ ਨੋਟੋਰੀਅਸ ਗੈਂਗਸਟਰ ਹੈ ਡੋਨੀ ਬੱਲ, ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ ਤਾਂ ਕਿ ਹੋਰ ਜ਼ਿਆਦਾ ਪ੍ਰੈਸ਼ਰ ਬਣੇ।
ਮੈਨੂੰ ਕੀ ਹੋਇਆ?
ਪਰ ਇਹਦੇ 'ਚ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਿਵਲ ਲਾਈਨ ਪੁਲਿਸ ਨੇ ਇਹ 'ਚ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ ਇਹ, ਹਰਪ੍ਰੀਤ ਏਲੀਅਸ ਹੈਪੀ ਤੇ ਸਿਮਰਤਪਾਲ ਏਲੀਅਸ ਸਿਮਰਨ, ਸਿਮਰਨ ਜੋ ਕਿ ਬਾਉਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਹਾ ਸੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਇੱਥੇ ਕੰਪਨੀ ਬਾਗ, ਜਿੱਥੇ ਆਪਾਂ ਖੜੇ ਆ, ਇਹਦੇ ਆਊਟਸਕਰਟਸ ਦੇ ਉੱਤੇ।
ਪਿੱਛੇ ਹੋਇਆ ਨਾ।
ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਗਈ ਤੇ ਪੰਤਾਲੀ ਬੋਰ ਦਾ ਇੱਕ ਪਿਸਟਲ ਮਿਲਿਆ। ਤੇ ਜਦੋਂ ਇਹ ਪਿਸਟਲ ਰਿਕਵਰੀ ਕਰਕੇ ਪੁਲਿਸ ਪਾਰਟੀ ਗੱਡੀ 'ਚ ਬੈਠ ਰਹੀ ਸੀ ਤੇ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋਹ ਕੇ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਔਰ ਉੱਥੇ ਇੱਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਏਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ ਉਹ ਤੋਂ ਫਾਇਰ ਕੀਤਾ, ਜੋ ਕਿ ਇਹਦੇ ਲੱਤ ਤੇ ਲੱਗਿਆ।
ਚੰਦਨ ਕਿੱਥੇ ਆ? ਚੰਦਨ ਬੰਸੀ ਕੇ ਲੋਕਾਂ
ਇੰਜਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜ਼ੇਰੇ ਇਲਾਜ ਹੈ। ਪੁੱਛਗਿੱਛ ਜਾਰੀ ਹੈ। ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ, ਨਾਮਜ਼ਦ ਕੀਤੇ ਗਏ ਨੇ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਰਿਕਵਰੀਆਂ ਹੋਣੀਆਂ ਵੈਪਨ ਦੀਆਂ, because ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਅਜੇ ਜਾਰੀ ਹੈ, ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ। ਸੋ ਇਹ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ, ਬਹੁਤ ਅੱਛਾ ਆਪਰੇਸ਼ਨ ਕੀਤਾ ਹੈ, ਜਿੰਨਾ ਕਿ ਸਾਡੀ ਜਿਹੜੀ ਅਹ, ਕਿਸੇ ਤਰ੍ਹਾਂ ਦੀ ਅਹ, ਜਿਹੜੀ ਸੈਂਸੇਸ਼ਨ ਫੈਲਾਉਣ ਵਾਲੀ ਜਾਂ ਕੋਈ ਸੈਂਸੇਸ਼ਨਲ ਕ੍ਰਾਈਮ ਕਰਨ ਦੀ, ਜਿਹਨਾਂ ਕਿ ਸਹਿਮ ਫੈਲ ਫੈਲਦਾ ਸੁਸਾਇਟੀ 'ਚ, ਉਹਨੂੰ ਬਿਲਕੁਲ ਨਾਕਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ ਉਹ ਅਰੈਸਟ ਕੀਤਾ ਗਿਆ।
ਸਰ, ਇਹ
ਤਕਰੀਬਨ ਸਾਢੇ ਚਾਰ ਦੇ ਕਰੀਬ ਦੀ ਘਟਨਾ ਹੈ ਜੀ।
ਸਵੇਰੇ
ਹਾਂਜੀ, ਤੇ ਗੋਲੀ ਇਹ ਤਾਂ ਅਹ, ਜਿਹੜੀ ਆ ਨੌਂ ਐਮ ਐਮ ਕਾਰਬਾਈਨ ਖੋਹ ਹੀ ਲਈ, ਉਹਦੇ ਤਹਿਤ ਹੀ ਉਹਨੇ ਆਪਣੀ ਸੈਲਫ ਡਿਫੈਂਸ 'ਚ ਕੀਤਾ ਤੇ ਉਹਦੇ ਇਹਦੇ ਅਹ, ਜਿਹੜਾ ਰਿਟੈਲੀਏਟਰੀ ਸੈਲਫ ਡਿਫੈਂਸ ਫਾਇਰ ਦੇ ਵਿੱਚ ਅਹ, ਗੋਲੀ ਲੱਗੀ।
ਸਰ, ਕਿਰਤੇ ਸੀ ਸਰ ਇਹ।
ਸਰ, ਸਾਢੇ ਚਾਰ ਵਜੇ ਤੇ ਕਰਦਾ ਕੀ ਪਿਆ ਸੀ ਇਹ?
ਇਹ ਘੁੰਮ ਰਹੇ ਸੀ ਜੀ ਇੱਥੇ, because ਇਹਨਾਂ ਨੂੰ ਸ਼ੱਕ ਸੀ ਕਿ ਉਹ ਦੂਜੇ ਬੰਦਿਆਂ ਨਾਲ ਕੰਟੈਕਟ ਨਹੀਂ ਹੋਇਆ।
ਸੈਰ ਸੁਰ ਕਰਨਾ ਜਾਂ ਫਿਰ ਕਿਸੇ ਨਾਲ ਮੁਲਾਕਾਤ ਕਰਨਾ?
ਨਹੀਂ ਨਹੀਂ, ਆਪਣੀ ਗੱਡੀ 'ਚ ਹੀ ਸੀਗੇ ਜੀ, ਬਰੀਜ਼ਾ ਗੱਡੀ ਹੈ ਔਰ ਸਾਰੀ ਅਸੀਂ ਤਹਿਕੀਕਾਤ ਕਰ ਰਹੇ ਹਾਂ ਕਿ ਪਿਸਟਲ ਕਿੱਥੋਂ ਆਇਆ, ਕੀ ਹੋਇਆ।
ਸਰ, ਜ਼ਿਆਦਾਤਰ ਲੁੱਟਾਂ ਖੋਹਾਂ ਸਵੇਰੇ ਚਾਰ ਤੋਂ ਪੰਜ ਜਾਂ ਛੇ ਦੇ ਵਿੱਚ ਵਿੱਚ ਲੱਗਦਾ ਕਿ ਅੱਜ ਵੀ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦੇਣਾ ਸੀ, ਕਿਸੇ ਨਾਲ ਲੁੱਟ ਖੋਹ ਕਰਨੀ ਸੀ, ਜਿਸ ਵਜ੍ਹਾ ਕਰਕੇ?
ਨਹੀਂ, ਲੁੱਟ ਖੋਹ ਵਾਲੀ ਗੱਲ ਨਹੀਂ ਸੀਗੀ, ਇਹਨਾਂ ਦਾ ਮੇਨ ਟਾਰਗੇਟ ਐਕਸਟੋਰਸ਼ਨ ਸੀਗਾ ਔਰ ਮੈਂ- ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਡਰਾ ਕੇ ਤੇ ਆਪਣੀ ਫਿਰੌਤੀ ਦੇ ਪੈਸੇ ਕੁਛ ਨਾ ਕੁਛ ਮਿਲ ਜਾਣ।
ਜੀ। ਦਵਿੰਦਰ ਥੱਲੇ ਕਰ ਆਈਡੀ।
ਸਰ, ਹੁਣ ਤੱਕ ਕਿੰਨੀਆਂ ਫਿਰੌਤੀਆਂ ਮੰਗ ਚੁੱਕੇ ਜੀ ਇਹ?
ਇਹ ਚੱਲ ਰਹੀ ਹੈ ਅਜੇ ਪੁੱਛਗਿੱਛ, ਫਿਰ ਤੁਹਾਨੂੰ ਕਲੀਅਰ ਕਰਾਂਗੇ। ਅਜੇ ਜਿਹੜਾ ਮੇਨ ਕੇਸ ਹੈ ਉਹ ਟਰੇਸ ਹੋਇਆ ਔਰ ਜੇ ਆਪਾਂ ਐਂਗਲ ਦੇਖੀਏ ਕਿ ਕਿੱਥੋਂ ਬੰਦੇ ਇਹਨਾਂ ਨੇ ਰੂਰਲ ਏਰੀਏ ਦੇ ਜੋੜੇ, ਆਪ ਘਰਿੰਡੇ ਦੇ ਰਹਿਣ ਵਾਲੇ ਆ, ਕੋਈ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ, ਇਹਨਾਂ ਨੇ ਬੰਦੇ ਅਰੇਂਜ ਕੀਤੇ ਤੇ ਉਹਨਾਂ ਤੋਂ ਜਿਹੜੀ ਹੈ ਬੋਟ ਦੇ ਉੱਤੇ ਫਾਇਰਿੰਗ ਕਰਾਈ।
ਦਵਿੰਦਰ ਥੱਲੇ ਕਰ ਲਾ ਇਹਦੀ ਯਾਰ। ਯਾਰ, ਆਪਾਂ ਨੂੰ ਕੀ ਤਕਲੀਫ ਹੁੰਦੀ ਆ? ਲੈਣੀ ਮੇਰੇ ਕੋਲ ਹੀ ਆ ਬਾਅਦ ਚ ਤੁਸੀਂ।
ਇਹ ਅਹ, ਇਹਦੇ ਕਾਫ ਦੇ ਉੱਤੇ ਜੀ, ਪਿੰਨੀ ਚ।
ਸਰ, ਇੱਕੋ ਤੇ ਲੱਗੀ ਗੋਲੀ ਜੀ?
ਹਾਂਜੀ, thank you ਜੀ।
ਠੀਕ ਹੈ ਜੀ।